ਦੇਖੋ ਅੱਜ ਅਸੀਂ ਦੀਨਾਨਗਰ ਪਹੁੰਚੇ ਆ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਸ਼ੁਭਮ ਠਾਕਰ ਪੰਜਾਬ ਦੇ ਯੂਥ ਦੇ ਪ੍ਰਵਕਤਾ ਅਜੇ ਜੀ ਤੇ ਬਾਕੀ ਸਾਰੀ ਟੀਮ ਇੱਥੇ ਬੈਠੀ ਹੈ ਨੌਜਵਾਨ ਜਿਹੜੇ ਬੈਠੇ ਨੇ ਅੱਜ ਅਸੀਂ ਮਹਿਲਾ ਮੰਡਲ ਤੋਂ ਵੀ ਗੁਰਦਾਸਪੁਰ ਤੋਂ ਆਏ ਨੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਜਿਹੜਾ ਸ਼ਿਵ ਸੈਨਾ ਸਮਾਜਵਾਦੀ ਨੂੰ ਸਮਾਜਵਾਦੀ ਤੋਂ ਹੀ ਸੁਮੀ ਜੀ ਇਹ ਅੱਜ ਆਪਣੀ ਸਾਰੀ ਟੀਮ ਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਟੀਮ ਨੂੰ ਜਿਹੜਾ ਸੁਸ਼ੇਪ ਸਾਣਾ ਸਮਾਜਵਾਦੀ ਨੂੰ ਜਿਹੜਾ ਛੱਡ ਕੇ ਸ਼ਿਵਸਨ ਉਹਦੇ ਬਾਲ ਸਾਹਿਬ ਠਾਕਰੇ ਦੀ ਜਿਹੜੀ ਹੈ ਸਦਸਤਾ ਗ੍ਰਹਿਣ ਕੀਤੀ ਹੈ ਸਾਰੀ ਟੀਮ ਨੇ ਇਹ ਵਧਾਈ ਦੇ ਪਾਤਰ ਨੇ ਮੈਂ ਇਹੋ ਗੱਲ ਕਰਾਂਗਾ ਨੌਜਵਾਨਾਂ 'ਚ ਜਿਹੜਾ ਜੋਸ਼ ਹੈ ਸ਼ਿਵਸਨਾਂ ਨੂੰ ਲੈ ਕੇ ਕਿਉਂਕਿ ਹਮੇਸ਼ਾ ਅਸੀਂ ਦੇਖਦੇ ਸੀ ਸੁਮੀ ਜੀ ਬਹੁਤ ਵਧੀਆ ਕੰਮ ਕਰਦੇ ਸੀ ਦੀਨਾ ਨਗਰ ਅੱਜ ਇਹ ਸਾਡੇ 'ਚ ਸ਼ਾਮਲ ਹੋਏ ਨੇ ਅੱਜ ਪਾਰਟੀ ਪ੍ਰਮੁੱਖ ਪੰਜਾਬ ਪ੍ਰਮੁੱਖ ਜੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਪੰਜਾਬ ਦਾ ਸਚਿਵ ਲਾਇਆ ਸੁਮੀ ਜੀ ਨੂੰ ਤੇ ਹੋਰ ਵੀ ਟੀਮ ਨੂੰ ਇਹਨਾਂ ਨੂੰ ਜਿਹੜਾ ਅਖਤਿਆਰ ਦਿੱਤੇ ਨੇ ਸਾਰਿਆਂ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸ਼ੋਮ ਠਾਕਰ ਜੀ ਸੁਮੀਤ ਜੀ ਤੇ ਅਜੇ ਜੀ ਇਹਨਾਂ ਨੂੰ ਅਖਤਿਆਰ ਦਿੱਤੇ ਨੇ ਕਿ ਗਾੜੀ ਸਾਰੀ ਟੀਮ ਨੂੰ ਧਾਰੀਵਾਲ ਗੁਰਦਾਸਪੁਰ ਧਾਰੀਵਾਲ ਦੀਨਾ ਨਗਰ ਜਿੱਥੇ-ਜਿੱਥੇ ਜ਼ਿਲ੍ਹੇ ਦੇ ਸਾਡਾ ਜ਼ਿਲ੍ਹਾ ਉੱਥੇ ਸਾਰੀਆਂ ਨਿਯੁਕਤੀਆਂ ਕਰ ਸਕਣਗੇ ਤੇ ਹਰ ਬੰਦੇ ਹਰ ਜ਼ਿਲ੍ਹੇ ਦੇ ਹਰ ਸ਼ਹਿਰ ਦੇ ਵਿੱਚ ਜਿਹੜੀ ਆ ਬਲਾਕ ਪ੍ਰਧਾਨ ਬਲਾਕ ਵਾਈਸ ਪ੍ਰਧਾਨ ਬਲਾਕ ਜਨ ਸੈਕਟਰੀ ਵਾਰਡ ਵਾਰਡ ਪੱਧਰ ਤੱਕ ਜਿਹੜੀਆਂ ਨੁਕਤੀਆਂ ਕਰਾਂਗੇ ਤੇ ਆਪਣੀ ਟੀਮ ਨੂੰ ਹੋਰ ਅੱਗੇ ਵਧਾਉਂਗੇ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਚਾਰ ਘਟਨਾਵਾਂ ਹੋਈਆਂ ਪਹਿਲੀ ਇੱਕ ਘਟਨਾ ਹੋਈ ਮੁਕਸਰ ਸਾਹਿਬ ਦੇ ਵਿੱਚ ਇੱਕ ਸ਼ਿਵਸੈਨਾ ਪੰਜਾਬ ਤੋਂ ਗਰਗ ਨੇ ਪੰਜਾਬ ਦੇ ਪ੍ਰਧਾਨ ਉਹ ਜਿਹੜਾ ਗਰਗ ਹੈ ਉਹ ਇੱਕ ਧਰਨਾ ਲਾ ਕੇ ਥਾਣੇ ਦੇ ਚੌਂਕੀ ਦੇ ਅੱਗੇ ਬੈਠੇ ਸੀ ਉਤੋਂ ਇੱਕ ਨੌਜਵਾਨ ਲੱਗਦਾ ਇਹਨਾਂ ਦੀ ਆਪਸ ਵਿੱਚ ਗਾਲੀ ਗਲੋਚ ਹੁੰਦਾ ਉਹਨੇ ਗੱਡੀ ਚੜ੍ਹਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਇਹ ਝਗੜਾ ਹੁੰਦਾ ਜਿਹਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਸ ਝਗੜੇ ਦੇ ਵਿੱਚ ਪੁਲਿਸ ਨੇ ਪ੍ਰੈਸ਼ਰ ਹਟਾ ਕੇ ਜਿਹੜਾ ਉਹਦੇ ਉੱਤੇ 295 ਦਾ ਮਾਮਲਾ ਸ਼ਿਵਸਨਕਾ ਦੇ ਦਰਜ ਕਰ ਦਿੱਤਾ ਯਾਨੀ ਕਿ ਵੀਡੀਓ ਵਿੱਚ ਕਿਸੇ ਤਰ੍ਹਾਂ ਦੀ ਕੋਈ ਧਾਰਮਿਕ ਭਾਵਨਾ ਉਹਨੂੰ ਠੇਸ ਨਹੀਂ ਪਹੁੰਚੀ ਪਰ ਕਿੰਨਾ ਕੁ ਪ੍ਰੈਸ਼ਰ ਪੁਲਿਸ ਤੇ ਆ ਐਸਐਸਪੀ ਮੁਕਸਰ ਸਾਹਿਬ ਤੇ ਕਿ ਜਿਹੜਾ ਮੈਂਟਨ ਨਹੀਂ ਲਾਇਆ ਪਰਚਾ ਦਰਜ ਕਰਤਾ ਦੂਸਰੀ ਘਟਨਾ ਜਲੰਧਰ ਚ ਹੁੰਦੀ ਐ ਜਲੰਧਰ ਵਿੱਚ ਇੱਕ ਡੋਗਰਾ ਪਰਿਵਾਰ ਆ ਉਹ ਚਾਂਪਾ ਦਾ ਕੰਮ ਕਰਦੇ ਨੇ ਆਪਣੀ ਦੁਕਾਨ ਖੋਲੀ ਤਿੰਨ ਭਰਾ ਉੱਥੇ ਕੁਝ ਬਾਣੇ ਨਿਹੰਗ ਸਿੰਘ ਬਾਣਿਆਂ ਦੇ ਵਿੱਚ ਬੰਦੇ ਆਂਦੇ ਆ ਆ ਕੇ ਕੋਈ ਪਤਾ ਨਹੀਂ ਉਹਨਾਂ ਦੀ ਕੀ ਗੱਲ ਹੋਈ ਐ ਸਮਝ ਨਹੀਂ ਆਈ ਕਿ ਕੀ ਗੱਲ ਹੋਈ ਐ ਲੇਟਿਨ ਉਸ ਬੰਦਿਆਂ ਨੇ 35 ਸੱਟੇ ਹੀ ਉਸ ਪਰਿਵਾਰ ਨੂੰ ਵੱਡਣਾ ਟੁਕਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਜਨਾਊ ਪਾਇਆ ਜਨਾਊ ਦੀ ਬੇਅਦਬੀ ਕੀਤੀ ਭੰਨ ਤੋੜ ਕੀਤੀ ਲੁੱਟਖੋ ਕੀਤੀ ਸਰਕਾਰ ਨੇ ਹਾਲੇ ਤੱਕ 295 ਦਾ ਪਰਚਾ ਦਰਜ ਨਹੀਂ ਕੀਤਾ ਤੁਸੀਂ ਮੁਖਸਰ ਸਾਹਿਬ ਦੀ ਲੜਾਈ ਦੇ ਵਿੱਚ ਸ਼ਿਵ ਸੈਨਿਕਾਂ ਦਾ 295 ਦਾ ਪਰਚਾ ਦਰਜ ਕਰਤਾ ਕਿਉਂ ਕੀਤਾ ਪਰਚਾ ਦਰਜ ਕੀ ਰੀਜ਼ਨ ਸੀ ਉਹਦਾ ਤੁਸੀਂ ਵੀਡੀਓ ਦੇਖੋ ਸ਼ਰਮ ਵੀਡੀਓ ਵਿੱਚ ਗਾਲੀ ਗਲੋਚ ਹੋ ਰਿਹਾ 295 ਤਾਂ ਬੰਦੀ ਨਹੀਂ ਤੇ ਜਲੰਧਰ ਦੇ ਵਿੱਚ ਜਿੰਨਾ ਸ਼ਰਿਆਂ ਵੱਟ ਦਿੱਤੇ ਉੱਥੇ 295 ਨਹੀਂ ਤੀਸਰੀ ਘਟਨਾ ਇੱਕ ਕਮਲਜੀਤ ਕੌਰ ਭਾਬੀ ਆ ਜਿਹੜੀ ਇੰਸਟਾਗ੍ਰam ਦੀ ਇੰਸਟਾਗ੍ਰam ਚਲਾਉਂਦੀ ਸੀ ਉਥੇ ਆਪਣੀਆਂ ਵੀਡੀਓ ਪਾਉਂਦੀ ਸੀ ਠੀਕ ਆ ਗਲਤ ਵੀਡੀਓ ਪਾਉਂਦੀ ਸੀ ਅਸੀਂ ਉਹਦੇ ਨਾਲ ਨਹੀਂ ਹੈਗੇ ਜੇ ਤੁਹਾਨੂੰ ਕਮਲਜੀਤ ਕੌਰ ਤੋਂ ਕੋਈ ਪ੍ਰੋਬਲਮ ਸੀ ਤਾਂ ਤੁਸੀਂ ਇੱਕ ਉਹਦੀ ਆਈਡੀ ਬੰਦ ਕਰਾਉਂਦੇ ਤੁਸੀਂ ਐਪਲੀਕੇਸ਼ਨ ਐਸਐਸਪੀ ਜਾਂ ਪੰਜਾਬ ਦੇ ਡੀਜੀਪੀ ਨੂੰ ਦਿੰਦੇ ਪਰ ਇਹ ਅਖਤਿਆਰ ਤੁਹਾਨੂੰ ਕਿੰਨੇ ਦਿੱਤੇ ਕਿ ਜਿਹੜਾ ਤੁਸੀਂ ਕਿਸੇ ਦੀ ਜਾਨ ਲੈ ਲਓ ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਵੰਗਾਰੋ ਕਿ ਅਸੀਂ ਹੋਰ ਲੋਕਾਂ ਨੂੰ ਵੀ ਮਾਰਾਂਗੇ ਕਿ ਅਸੀਂ ਬਾਗੀ ਹੋ ਗਏ ਆ ਅਸੀਂ ਹੋਰ ਵੀ ਮਾਰਾਂਗੇ ਤੁਸੀਂ ਇੰਸਟਾਗ੍ਰam ਫੇਸਬੁੱਕ ਤੇ ਦੇਖੋ ਕੀ ਹਾਲਾਤ ਬਣੇ ਪਏ ਨੇ ਸ਼ਰਮ ਜੁਮੇ ਵਾਲੀਆਂ ਚੁੱਕੀਆਂ ਜਾ ਰਹੀਆਂ ਸ਼ਰਮ ਧਮਕੀਆਂ ਦਿੱਤੀਆਂ ਜਾ ਰਹੀਆਂ ਇੱਕ ਕੁੜੀ ਲੁਥਰਾ ਹੈ ਜੇ ਲੋ ਐਤੋਂ ਅਮਰਸਰ ਤੋਂ ਅਮਰਸਰ ਤੋਂ ਲੁਥਰਾ ਕੁੜੀ ਆ ਉਹਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਉਹ ਡਰਦੀ ਵਿਚਾਰੀ ਜਿਹੜੇ ਪਰਿਵਾਰ ਜਿਹੜੀ ਲੇਡੀਜ਼ ਐ ਉਹਨੇ ਤਾਂ ਡਰਨਾ ਹੀ ਐ ਜਦਾਂ ਹੁਣ ਕਮਲਜੀਤ ਕੌਰ ਨੂੰ ਧੋਖੇ ਨਾ ਘਰੋ ਪ੍ਰੋਮੋਸ਼ਨ ਕਰਾਉਣ ਲਈ ਆਂਦਾ ਤੇ ਉਹਨੂੰ ਫਾਹ ਦੇ ਕੇ ਮਾਰ ਦਿੰਦਾ ਇੱਕ ਜਾਂਚ ਦਾ ਵਿਸ਼ਾ ਹੋਰ ਵੀ ਆ ਸਾਰੀ ਮੈਡੀਕਲ ਰਿਪੋਰਟ ਕਮਲਜੀਤ ਕੌਰ ਦੀ ਕਲੀਅਰ ਹੋਣੀ ਚਾਹੀਦੀ ਐ ਕਿਤੇ ਉਸ ਤੋਂ ਪਹਿਲਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਗਲਤ ਕੰਮ ਤਾਂ ਨਹੀਂ ਹੋਇਆ ਦੂਸਰਾ ਜਿਹੜੀ ਇਹ ਲੁਥਰਾ ਕੁੜੀ ਅੰਮ੍ਰਿਤਸਰ ਦੀ ਆ ਮੈਂ ਕੱਲ ਵੀ ਬੱਤਰਕਾਰਾਂ ਦੇ ਮਾਧਿਅਮ ਰਾਹੀਂ ਕਿਹਾ ਉਹਦੀ ਸੁਰੱਖਿਆ ਜਿਹੜੀ ਆ ਯਕੀਨੀ ਬਣਾਉਣੀ ਚਾਹੀਦੀ ਹੈ ਉਸ ਕੁੜੀ ਦੀ ਜੇ ਉਹ ਕੁੜੀ ਨੂੰ ਜਾਂ ਉਹਦੇ ਪਰਿਵਾਰ ਨੂੰ ਕੁਝ ਹੁੰਦਾ ਪੰਜਾਬ ਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਜ਼ਿੰਮੇਵਾਰ ਹੋਣਗੇ ਹਾਰ ਥਾਂ ਦੇ ਉੱਤੇ ਬਦਮਾਸ਼ੀ ਹੋਈ ਪਈ ਹੈ ਗੁੰਡਾਗਰਦੀ ਹੋਈ ਪਈ ਹੈ ਆਪਣੇ ਆਪ ਸਜਾਵਾਂ ਦਿੱਤੀਆਂ ਜਾ ਰਹੀਆਂ ਕਿ ਇਹ ਪੰਜਾਬ ਬਿਹਾਰ ਬਣ ਗਿਆ ਸੁਣਿਆ ਸੀ ਬਿਹਾਰ 'ਚੇ ਕੁਝ ਹੁੰਦਾ ਫਿਰ ਉਧਰੋਂ ਬੰਦ ਬਿਹਾਰ ਜੂਪੀ 'ਚ ਹੋ ਕੇ ਪੰਜਾਬ 'ਚ ਚੁਰ ਤੁਰ ਪਿਆ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਜੇ ਮੈਨੂੰ ਕਿਸੇ ਤੋਂ ਕੋਈ ਦਿੱਕਤ ਆ ਮੈਂ ਆਪਣੀ ਕੰਪਲੇਂਟ ਐਸਐਸਪੀ ਨੂੰ ਦਵਾਂਗਾ ਪੰਜਾਬ ਦੇ ਡੀਜੀਪੀ ਨੂੰ ਦਵਾਂਗਾ ਪਰ ਮੈਂ ਕਿਸੇ ਨੂੰ ਆਪ ਸਜ਼ਾ ਦੇਣ ਵਾਲਾ ਕੌਣ ਹੋਣਾ ਕੋਟਾ ਨੂੰ ਬੰਦ ਕਰ ਦੇਣਾ ਚਾਹੀਦਾ ਕੋਟਾ ਕੰਮ ਕੀ ਕਰ ਰਹੀਆਂ ਜੇ ਤੁਸੀਂ ਆਪ ਹੀ ਸਜ਼ਾਵਾ ਦੇਣੀ ਆ ਤੇ ਕੋਟਾ ਨੂੰ ਬੰਦ ਕਰ ਦੇਣਾ ਚਾਹੀਦਾ ਪਰ ਤੁਸੀਂ ਇਹ ਤੇ ਨਾ ਕਰੋ ਕਿ ਤੁਸੀਂ ਆਪ ਸਜ਼ਾਵਾ ਦੋ ਆਪ ਗੋਲੀਆਂ ਮਾਰੋ ਆਪ ਤੁਸੀਂ ਫਾਇਲ ਆਲਾ ਫਾਇਲ ਆਲਾ ਮਾਰੋ ਕਿ ਤੁਸੀਂ ਜੇ ਕਿਸੇ ਨੂੰ ਮਾਰਨਾ ਸੀ ਤੁਸੀਂ ਉਹਨੂੰ ਬਹਾਨੇ ਨਾਲ ਪ੍ਰੋਮੋਸ਼ਨ ਲਈ ਘਰੋਂ ਲਿਆਂਦਾ ਕਿ ਬਠਿੰਡੇ ਪ੍ਰੋਮੋਸ਼ਨ ਕਰਨੀ ਹੈ ਫਿਰ ਤੁਸੀਂ ਉਹਨੂੰ ਫਾਹ ਲਾ ਕੇ ਮਾਰਤਾ ਇਹ ਕਿੱਥੋਂ ਦੀ ਮਰਦਾਨਗੀ ਹੋਈ ਮੈਨੂੰ ਇਹ ਗੱਲ ਦਾ ਦੱਸੋ ਜੇ ਕਿਸੇ ਨੂੰ ਸੋਸ਼ਲ ਮੀਡੀਆ ਤੋਂ ਜੇ ਕੋਈ ਲਚਰ ਲਚਰਤਾ ਫਲਾਂਦਾ ਤੇ ਤੁਸੀਂ ਉਹਦੇ ਖਿਲਾਫ ਕਾਰਵਾਈ ਕਰਾਓ ਨਾ ਕਿ ਤੁਸੀਂ ਕਿਸੇ ਨੂੰ ਜਾਨ ਤੋਂ ਮਾਰੋ ਇਹ ਤੁਹਾਨੂੰ اختیار ਕਹੇ ਨੀ ਦਿੱਤੇ ਤੇ ਮੈਂ ਲਾਸਟ ਵਿੱਚ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਉਹਨਾਂ ਲੋਕਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਉਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੇ ਇਹ ਗਲਤ ਕੰਮ ਕੀਤਾ ਜੈ ਸ਼੍ਰੀ ਰਾਮ ਜੀ ਜੈ ਮਾਘਾਲ ਮੈਂ ਬਹੁਤ ਆ ਭਾਰੀਆਂ ਸਾਡੇ ਹਣੀ ਭਾਈ ਤਾਰੀਵਾਲ ਤੋਂ ਇੱਥੇ ਮੇਰੇ ਇੱਕ ਸਦੇ ਤੇ ਆਏ ਆ ਔਰ ਯੋਗਰਾ ਸ਼ਰਮਾ ਜੀ ਦਾ ਵੀ ਬਹੁਤ ਧੰਨਵਾਦ ਆ ਉਹਨਾਂ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕੀਤੀ ਸ਼ਿਫਸਨਾ ਉਦਬਾਲਾ ਸਾਫ ਠਾਕਰੇ ਦੇ ਵਿੱਚ ਕੀਤੀ ਸੀ ਜਦੋਂ ਅਸੀਂ ਐਜ਼ ਏ ਸਿਟੀ ਵਾਈਸ ਪ੍ਰਧਾਨ ਦੇ ਅਹੁਦੇ ਤੇ ਮੈਂ ਕੰਮ ਕੀਤਾ ਸੀ ਔਰ ਮੈਨੂੰ ਬੜੀ ਖੁਸ਼ੀ ਹੋਣ ਈ ਹੈ ਕਿ ਮੈਂ ਦੁਬਾਰਾ ਇਸ ਪਾਰਟੀ ਚ ਦੁਬਾਰਾ ਕੰਮ ਵਰਕ ਕਰਨਾ ਚਾਹੁੰਦਾ ਔਰ ਬੜੀ ਤੰਦੇਹੀ ਨਾ ਕਰਨਾ ਚਾਹੁੰਦਾ ਔਰ ਮੈਂ ਦੋਨੋਂ ਸਾਡੇ ਜਿਹੜੇ ਸੀਨੀਅਰ ਪ੍ਰਧਾਨ ਆ ਉਹਨਾਂ ਦਾ ਤੈ ਦੇ ਲੋ ਸ਼ੁਕਰੀਆਦਾ ਕਰਦਾ ਆਏ ਹੋਏ ਸਾਡੇ ਮੁੱਖ ਮਹਿਮਾਨ ਜਿਹੜੇ ਆਗੇ ਆ ਹਾਨੀ ਭਾਜੀ ਜ਼ਿਲ੍ਹਾ ਪ੍ਰਧਾਨ ਸ਼ਿਵਮ ਠਾਕਰ ਜੀ ਅਜੇ ਅਜੇ ਕੁਮਾਰ ਜੀ ਜਿਹੜੇ ਸਾਡੇ ਪੰਜਾਬ ਯੂਥ ਵਾਈਸ ਪ੍ਰਧਾਨ ਨੇ ਪ੍ਰਵਕਤਾ ਨੇ ਨਾਲ ਆ ਔਰ ਮੇਰੀ ਸਮੂਚੀ ਟੀਮ ਜਿਹੜੀ ਜਿਹਦੇ ਵਿੱਚ ਕੀ ਸਾਰੇ ਸ਼ਿਵਸਨਾ ਆਦੇ ਆਗੂ ਆ ਜਿਹੜੇ ਗੁਰਦਾਸਪੁਰ ਤੋਂ ਮੇਰੇ ਸੱਦੇ ਤੇ ਆਏ ਆ ਵੱਖ-ਵੱਖ ਪਿੰਡਾਂ ਤੋਂ ਆਏ ਆ ਅਵਾਂਖੇ ਤੋਂ ਆਏ ਆ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਮੇਨਾ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ ਔਰ ਜਿਹੜੀ ਮੇਰੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਮੈਂ ਉਹਦੋਂ ਪੂਰੀ ਇੱਕ ਸਵੱਛਤਾ ਨਾਲ ਨਿਭਾਵਾਂਗਾ ਕਾਫੀ ਟੀਮ ਜਿਹੜੀ ਹੈ ਮੇਰੇ ਨਾਲ ਅਵਾਂਖੇ ਤੋਂ ਟੀਮ ਆਈ ਹੈ ਗੁਰਦਾਸਪੁਰੋਂ ਆਈ ਹੈ ਝੜੋਲੀਆਂ ਆਈ ਹੈ ਬਾਕੀ ਆਲੂਵਾਲ ਤੋਂ ਆਏ ਨੇ ਔਰ ਅਵਾਂਖੇ ਤੋਂ ਆਏ ਨੇ ਬੜੇ ਬੜੇ ਤਰ ਸਾਰੇ ਇਲਾਕੇ ਜਿਹੜੇ ਆ ਉਹ ਆਏ ਆ ਮੇਰੇ ਨਾਲ ਇਸ ਪਾਰਟੀ ਸ਼ਾਮਿਲ ਹੋਇਆ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਸਿਟੀ ਟੀਮ ਵੀ ਇਹਦੇ ਵਿੱਚ ਸ਼ਾਮਿਲ ਆ